ਸਾਡੇ ਡਿਸਟ੍ਰਿਕਟ ਪ੍ਰੈਜ਼ੀਡੈਂਟ ਸੁਦਰਸ਼ਨ ਸ਼ਰਮਾ ਜੀ ਤੇ ਸਾਡੇ ਜਨਰਲ ਸੈਕਟਰੀ ਆਪਣੇ ਰਜਿੰਦਰ ਜੱਗੀ ਜੀ ਦੀ ਅਗਵਾਈ 'ਚ ਅਸੀਂ ਆਉਣ ਵਾਲੀਆਂ ਆਗਾਮੀ ਪੰਜਾਬ ਫਾਰਮੇਸੀ ਕੌਂਸਲ ਦੀਆਂ ਇਲੈਕਸ਼ਨ ਦੇ ਸੰਬੰਧ 'ਚ ਇੱਥੇ ਮੀਟਿੰਗ ਕੀਤੀ ਹੈ ਜੀ। ਤੇ ਇਹਨਾਂ ਨੇ ਇਹਨਾਂ ਅ, ਸੁਦਰਸ਼ਨ ਜੀ ਦੀ ਫੁੱਲ ਸਮੁੱਚੀ ਟੀਮ ਨੇ, ਜ਼ਿਲ੍ਹਾ ਦੀ ਨੇ ਸਾਨੂੰ ਅੱਜ ਇਹਨਾਂ ਇਲੈਕਸ਼ਨ ਦੇ ਵਿੱਚ ਪੂਰਨ ਤੌਰ ਤੇ ਸਮਰਥਨ ਦਿੱਤਾ ਗਾ ਤੇ ਉਹਨਾਂ ਨੇ ਕਿਹਾ ਵੀ ਇੱਥੋਂ ਦੀ ਇੱਕੋ ਇੱਕ ਵੋਟ ਸਾਡੇ ਛੇ ਕੈਂਡੀਡੇਟਸ ਨੂੰ ਪਊਗੀ ਜੀ। ਇਹਨਾਂ ਨੇ ਪੂਰੇ ਡਿਸਟ੍ਰਿਕਟ ਵੱਲੋਂ, ਕੈਮਿਸਟ ਐਸੋਸੀਏਸ਼ਨ ਵੱਲੋਂ ਪੂਰਾ ਸਹਿਯੋਗ ਸਾਨੂੰ ਦੇਣ ਦਾ ਵਾਅਦਾ ਕੀਤਾ। ਸਾਡੀ ਇਲੈਕਸ਼ਨ ਬਾਰਾਂ ਤਰੀਕ ਤੋਂ ਬੈਲਟ ਪੇਪਰ ਪੋਲ ਹੋਣ ਲੱਗਣਗੇ ਜੀ। ਪੂਰੇ ਪੰਜਾਬ ਦੇ ਵਿੱਚ ਇੱਕ ਮਹੀਨਾ ਬੈਲਟ ਪੇਪਰ ਪੋਲ ਹੋਣ, ਉਹ ਸੌਰੀ, ਡਿਸਪੈਚ ਹੋਣਗੇ। ਉਸ ਤੋਂ ਬਾਅਦ ਇੱਕ ਮਹੀਨਾ ਅਸੀਂ ਵੋਟ ਪਾ ਸਕਦੇ ਹਾਂ ਜੀ। ਜਿੱਤਣ ਤੋਂ ਬਾਅਦ ਅਸੀਂ ਹਰ ਡਿਸਟ੍ਰਿਕਟ 'ਚ ਜਾ ਕੇ ਕੈਮਿਸਟ ਭਰਾਵਾਂ ਦੀਆਂ ਜੋ ਜੋ ਐਟ ਪ੍ਰੈਜ਼ੈਂਟ ਪ੍ਰੋਬਲਮਸ ਹੈ, ਉਹਨਾਂ ਨੂੰ ਅਸੀਂ ਨੋਟ ਕਰ ਰਹੇ ਹਾਂ। ਫਿਰ ਉਸ ਤੋਂ ਬਾਅਦ ਅਸੀਂ ਇੱਕ ਪੰਜਾਬ ਲੈਵਲ ਦੀ ਮੀਟਿੰਗ ਬੁਲਾ ਕੇ ਉਹ 'ਚ ਡਿਸਕਸ ਕਰਾਂਗੇ। ਸਾਡੇ ਕੈਂਡੀਡੇਟ ਜਿੱਤਣ ਤੋਂ ਬਾਅਦ ਜੋ ਜੋ ਪ੍ਰੋਬਲਮਸ ਅਸੀਂ ਸਰਕਾਰ ਨੂੰ ਲਿਖਾਂਗੇ, ਜੋ ਜੋ ਸੋਲਵ ਕਰ ਸਕਦੇ ਹਾਂ, ਜਿਹੜੀਆਂ ਸਾਡੇ ਲੈਵਲ ਤੇ, ਕੌਂਸਲ ਦੇ ਲੈਵਲ ਤੇ ਸੋਲਵ ਕਰਨ ਵਾਲੀਆਂ ਹੋਣਗੀਆਂ, ਉਹ ਅਸੀਂ ਖੁਦ ਕਰਾਂਗੇ। ਨਹੀਂ, ਇਹ ਪੰਜਾਬ ਲੈਵਲ ਦੀ, ਸਟੇਟ ਲੈਵਲ ਦੀ ਚੋਣ ਹੈ ਜੀ। ਜਿਹੜਾ ਇਸ ਇਸ ਵਾਰ ਕੌਂਸਲ ਨੇ ਇਲੈਕਟੋਰਲ ਆਪਣੀ ਵੈਬਸਾਈਟ ਤੇ ਪਾਇਆ, ਉਨਤਾਲੀ ਹਜ਼ਾਰ ਦੋ ਸੌ ਕੁਛ ਵੋਟਸ ਨੇ ਪੂਰੇ, ਪੰਜ ਸੌ ਪੰਜ ਜੀ। ਤੇ ਉਹਦੇ ਵਿੱਚੋਂ ਕੁਝ ਵੋਟਸ ਜਿਨ੍ਹਾਂ ਦੀ ਰੀਨਿਊਅਲ ਨਹੀਂ ਹੋਈ ਸੀ ਜਾਂ ਕੁਝ ਕੱਟੀਆਂ ਗਈਆਂ, ਉਹ ਵੋਟਸ ਨਹੀਂ ਹੈ। ਜੋ ਐਟ ਪ੍ਰੈਜ਼ੈਂਟ ਫਾਰਮਾਸਿਸਟ ਸਾਡੇ ਕੌਂਸਲ ਨਾਲ ਰਜਿਸਟਰਡ ਨੇ, ਉਹਨਾਂ ਦੇ ਉਨਤਾਲੀ ਹਜ਼ਾਰ ਪੰਜ ਸੌ ਪੰਜ ਵੋਟਸ ਨੇ। ਅਸੀਂ ਆਪਣੇ ਪੀਸੀਏ ਵੱਲੋਂ ਤੇ ਏਆਈਸੀਟੀ ਵੱਲ, ਏਆਈ ਓਸੀਡੀ ਵੱਲੋਂ ਛੇ ਕੈਂਡੀਡੇਟ ਦਾ ਪੈਨਲ ਅਸੀਂ ਬਣਾਇਆ ਗਾ। ਛੇ ਦੇ ਛੇ, ਛੇ ਚੋਂ ਚਾਰ ਕੈਂਡੀਡੇਟ ਅੱਜ ਸਾਡੇ ਨਾਲ ਮੌਜੂਦ ਨੇ। ਇਹ ਸਾਡਾ ਛੇ ਕੈਂਡੀਡੇਟ ਦਾ ਪੈਨਲ ਹੈ। ਅਸੀਂ ਇੱਕੋ ਹੀ ਗੱਲ ਕਹਿਣਾ ਚਾਹੁੰਦੇ ਹਾਂ ਫਾਰਮਾਸਿਸਟ ਭਰਾਵਾਂ ਨੂੰ, ਪਿਛਲੇ ਸਮੇਂ ਦੌਰਾਨ ਵੀ ਅਸੀਂ ਕੌਂਸਲ ਦੀ ਭਲਾਈ ਲਈ ਕੰਮ ਕੀਤਾ ਗਾ। ਜੋ ਜੋ ਪ੍ਰੋਬਲਮਸ ਪਿਛਲੇ ਸਮੇਂ ਦੌਰਾਨ ਫਾਰਮਾਸਿਸਟ ਭਰਾਵਾਂ ਨੂੰ ਆ ਰਹੀਆਂ ਸੀ, ਉਹਨਾਂ ਨੂੰ ਅਸੀਂ ਜਿੰਨਾ ਅਸੀਂ ਕਰ ਸਕਦੇ ਸੀ ਸੋਲਵ ਕੀਤਾ ਗਾ। ਜਿੱਦਾਂ ਅਸੀਂ ਕੌਂਸਲ ਦੇ ਕੰਮ ਨੂੰ ਔਨਲਾਈਨ ਕੀਤਾ ਗਾ, ਸਾਫ਼ ਸੁਥਰਾ ਤੇ ਉੱਥੋਂ ਭ੍ਰਿਸ਼ਟਾਚਾਰ ਮੁਕਤ ਕੀਤਾ ਕੌਂਸਲ ਨੂੰ। ਅਸੀਂ ਆਉਣ ਵਾਲੇ ਸਮੇਂ 'ਚ ਵੀ ਅਸੀਂ ਜੋ ਜੋ ਨਵੀਆਂ ਸੁਵਿਧਾਵਾਂ ਲੈ ਕੇ ਆਵਾਂਗੇ ਤਾਂ ਕਿ ਸਾਡੇ ਭਰਾਵਾਂ ਨੂੰ ਦਿੱਕਤ ਨਾ ਆਵੇ। ਜਿਹੜਾ ਵੋਟ ਪਾਉਣ ਦਾ ਅਧਿਕਾਰ ਆ, ਜੋ ਵੀ ਸਟੇਟ ਦੇ ਵਿੱਚ ਪੰਜਾਬ ਸਟੇਟ ਫਾਰਮੇਸੀ ਕੌਂਸਲ ਨਾਲ ਰਜਿਸਟਰਡ ਫਾਰਮਾਸਿਸਟ ਹੈ, ਚਾਹੇ ਉਹ ਡਿਪਲੋਮਾ ਫਾਰਮੇਸੀ ਹੈ, ਚਾਹੇ ਉਹ ਬੈਚਲਰ ਫਾਰਮੇਸੀ ਹੈ, ਉਸ ਰਜਿਸਟਰਡ ਫਾਰਮਾਸਿਸਟ ਨੂੰ ਅਧਿਕਾਰ ਆ, ਉਸ ਦੇ ਘਰ ਬੈਲਟ ਪੇਪਰ ਆਏਗਾ।
ਛੇ ਕੈਂਡੀਡੇਟ ਨੂੰ ਇੱਕ ਬੰਦਾ ਵੋਟ ਪਾ ਸਕਦਾ ਗਾ, ਛੇ ਕੈਂਡੀਡੇਟ ਨੂੰ ਉਹ ਚੁਣ ਸਕਦਾ ਗਾ। ਹਰ ਇੱਕ ਫਾਰਮਾਸਿਸਟ ਨੂੰ, ਚਾਹੇ ਉਹ ਗੌਰਮੈਂਟ ਜੌਬ 'ਚ ਆ, ਚਾਹੇ ਉਹ ਕੈਮਿਸਟ ਸ਼ਾਪ ਕਰਦਾ ਹੈ, ਚਾਹੇ ਉਹ ਕਿਸੇ ਫੈਕਟਰੀ 'ਚ ਜੌਬ ਕਰਦਾ ਹੈ, ਉਸ ਨੂੰ ਅਧਿਕਾਰ ਆ ਇਹ ਵੋਟ ਪਾਉਣ ਦੇ ਵਿੱਚ। ਇੱਕ ਪਲਾਨ ਹੈਗਾ ਵੀ ਅਸੀਂ ਸਾਡੇ ਫਾਰਮਾਸਿਸਟ ਭਰਾਵਾਂ ਨੂੰ ਦੇ ਲਈ ਇੱਕ ਫਾਰਮੇਸੀ ਭਵਨ ਬਣਾਈਏ, ਫਾਰਮਾਸਿਸਟ ਭਵਨ ਚੰਡੀਗੜ੍ਹ ਦੇ ਵਿੱਚ। ਉਸ ਦੇ ਲਈ ਅਸੀਂ ਪਿਛਲੀ ਕੌਂਸਲ 'ਚ ਵੀ ਆਪਣਾ ਰੈਜੂਲੇਸ਼ਨ ਪਾਸ ਕੀਤਾ ਆ, ਸਰਕਾਰ ਨੂੰ ਮੰਗ ਕੀਤੀ ਆ, ਜਗ੍ਹਾ ਵੀ ਅਸੀਂ ਦੇਖ ਰਹੇ ਸੀ। ਅੱਗੇ ਜੇ ਸਾਡੀ ਕੌਂਸਲ ਚੁਣੀ ਜਾਂਦੀ ਆ ਤਾਂ ਅਸੀਂ ਉਹ ਫਾਰਮਾਸਿਸਟ ਭਵਨ ਬਣਾਉਣ ਦਾ ਪਹਿਲਾ ਮੁੱਦਾ ਹੋਵੇਗਾ ਸਾਡਾ, ਜਿਸ ਦੇ ਵਿੱਚ ਸਾਡੇ ਫਾਰਮਾਸਿਸਟ ਚੰਡੀਗੜ੍ਹ ਅਕਸਰ ਕੰਮਕਾਰ ਜਾਂ ਕੋਈ ਕੌਂਸਲ ਦੇ ਕੰਮ ਜਾਂਦੇ ਆ, ਉਹਦੇ ਵਿੱਚ ਅਸੀਂ ਰਹਿਣ ਦੀ ਵਿਵਸਥਾ ਵੀ ਉਹਨਾਂ ਦੀ ਕਰਾਂਗੇ ਤੇ ਇੱਕ ਵੱਡਾ ਹਾਲ ਵੀ ਬਣਾਇਆ ਜਾਵੇਗਾ। ਅੱਜ ਅਸੀਂ ਜਿਹੜੇ ਕੈਂਡੀਡੇਟਸ ਖੜ੍ਹੇ ਕੀਤੇ ਨੇਗੇ, ਜਿਸ ਦੇ ਵਿੱਚ ਸਾਡੇ ਪਹਿਲਾਂ ਵੀ ਫਾਰਮੇਸੀ ਕੌਂਸਲ ਦੇ ਪ੍ਰਧਾਨ ਰਹੇ ਨੇ ਸ਼੍ਰੀ ਸੁਰਿੰਦਰ ਸ਼ਰਮਾ ਜੀ ਅੰਮ੍ਰਿਤਸਰ ਤੋਂ, ਰਵੀ ਨੰਦਾ ਜੀ ਹੁਸ਼ਿਆਰਪੁਰ ਤੋਂ, ਸੰਜੀਵ ਕੁਮਾਰ ਜੀ ਮਾਨਸਾ ਤੋਂ, ਗੁਰਜੀਤ ਠਾਕੁਰ ਜੀ ਫਤਿਹਗੜ੍ਹ ਸਾਹਿਬ ਤੋਂ, ਮੈਂ ਖੁਦ ਖੜਾਂਗਾ ਸੁਸ਼ੀਲ ਬੰਸਲ, ਮੇਰਾ ਡਿਸਟ੍ਰਿਕਟ ਬਰਨਾਲਾ ਜੀ, ਤੇਜਿੰਦਰਪਾਲ ਜੀ ਡਿਸਟ੍ਰਿਕਟ ਜਲੰਧਰ ਤੋਂ। ਇਹ ਛੇ ਕੈਂਡੀਡੇਟ ਦਾ ਸਾਡਾ ਪੈਨਲ ਹੈ ਜੀ। ਸੋ ਅਸੀਂ ਫੇਰ ਫਾਰਮਾਸਿਸਟ ਭਰਾਵਾਂ ਤੇ ਭੈਣਾਂ ਨੂੰ ਬੇਨਤੀ ਕਰਦੇ ਹਾਂ ਵੀ ਫਾਰਮੇਸੀ ਕੌਂਸਲ ਦੀ ਭਲਾਈ ਲਈ ਇੱਕੋ ਇੱਕ ਵੋਟ ਸਾਨੂੰ ਚੁਣ ਕੇ ਪਾਓ ਤੇ ਤਾਂ ਕਿ ਅਸੀਂ ਚੁਣ ਕੇ ਤੁਹਾਡੇ ਮੰਗਾਂ ਨੂੰ ਉੱਪਰ ਉਠਾ ਸਕੀਏ।
ਵੱਲੋਂ ਆਏ ਹੋਏ ਆਪਣੇ ਸੱਜਣਾਂ ਦਾ ਡਿਸਟ੍ਰਿਕਟ ਰੋਪੜ ਐਸੋਸੀਏਸ਼ਨ ਵੱਲੋਂ ਪੂਰਾ ਸਮਰਥਨ ਦਿੱਤਾ ਜਾ ਰਿਹਾ ਹੈ। ਸਾਰੇ ਵੀ ਜਿੰਨੇ ਸਾਡੇ ਚਾਰ ਸੌ ਅੱਸੀ ਕੈਮਿਸਟ ਸ਼ਾਪ ਦੇ ਕਰੀਬ ਹੈ, ਲਗਭਗ ਸਾਰੇ ਇਹਨਾਂ ਨਾਲ ਹੈ। ਉਸ ਤੋਂ ਇਲਾਵਾ ਜਿੰਨੇ ਫਾਰਮਾਸਿਸਟ ਹੈ, ਉਹ ਵੀ ਇਹਨਾਂ ਅਸੀਂ ਇਹਨਾਂ ਨੂੰ ਅਪਰੋਚ ਕਰਾਂਗੇ ਤਾਂ ਕਿ ਵੱਧ ਤੋਂ ਵੱਧ ਰੋਪੜ ਡਿਸਟ੍ਰਿਕਟ ਵੋਟਿੰਗ ਹੋ ਸਕੇ ਔਰ ਅਸੀਂ ਆਪਣੇ ਛੇ ਦੇ ਛੇ ਕੈਂਡੀਡੇਟਸ ਨੂੰ ਬਹੁਮਤ ਪੂਰੀ ਵੋਟਾਂ ਨਾਲ ਜਿਤਾ ਕੇ ਫਾਰਮੇਸੀ ਕੌਂਸਲ ਭੇਜ ਸਕੀਏ, ਤਾਂ ਕਿ ਜੋ ਸਭ ਦਾ ਕਲਿਆਣ ਹੈ ਜਾਂ ਜੋ ਸਭ ਦੀਆਂ ਸਮੱਸਿਆਵਾਂ ਨੇ, ਉਹਨਾਂ ਦਾ ਹੱਲ ਕੀਤਾ ਜਾ ਸਕੇ।
ਮੇਰਾ ਨਾਮ ਗੁਰਪ੍ਰੀਤ ਸਿੰਘ, ਕੋਹਲੀ ਮੈਡੀਕਲ ਸਟੋਰ ਤੋਂ ਜੀ। ਸਾਡੇ ਰੋਪੜ ਜ਼ਿਲ੍ਹੇ ਦੀ ਐਸੋਸੀਏਸ਼ਨ ਵੱਲੋਂ ਇਹਨਾਂ ਨੂੰ ਪੂਰਾ ਸਮਰਥਨ ਦਿੱਤਾ ਜਾਂਦਾ ਹੈ। ਜਿੰਨੇ ਰਿਕੁਐਸਟ ਭਰਾ ਉਹਨਾਂ ਨਾਲ ਬੇਨਤੀ ਵੀ ਹੈ ਕਿ ਨਾਲ ਹੋ ਕੇ ਸਮਰਥਨ ਦਿਓ।
ਕੋਈ Rajinder Jaggi, general secretary, Ropar district chemist association ਦੇ ਵੱਲੋਂ ਜਿਹੜੇ ਸਾਡੇ ਮੈਂਬਰ ਅੱਜ ਖੜ੍ਹੇ ਹੋਏ ਹੈਗੇ ਫਾਰਮੇਸੀ ਕੌਂਸਲ ਦੇ ਵਿੱਚ ਛੇ, ਅਸੀਂ ਉਹਨਾਂ ਦਾ ਪੂਰਾ ਸਮਰਥਨ ਸਾਰੇ ਜ਼ਿਲ੍ਹੇ ਵੱਲੋਂ ਕਰ ਰਹੇ ਹੈਗੇ ਹਾਂ ਔਰ ਸਾਨੂੰ ਉਮੀਦ ਹੈ ਕਿ ਜਦ ਉਹ ਚੁਣੇ ਜਾਣਗੇ ਤਾਂ ਉਹ ਜਿਹੜੀਆਂ ਸਾਡੀਆਂ ਫਾਰਮੇਸੀ ਦੀਆਂ ਕੋਈ ਵੀ ਕਮੀਆਂ ਜਾਂ ਕੋਈ ਸਾਡੇ ਵੱਲੋਂ ਤਕਲੀਫਾਂ ਆਉਣਗੀਆਂ, ਉਹਨਾਂ ਨੂੰ ਉਹ ਹਰ ਹਾਲਤ ਵਿੱਚ ਪੂਰੀਆਂ ਕਰਨਗੇ ਔਰ ਹਰੇਕ ਕੈਮਿਸਟ ਦਾ ਉਹ ਸਹਿਯੋਗ ਦੇਣਗੇ। ਔਰ ਜਿਹੜੇ ਫਾਰਮਾਸਿਸਟ ਹੈਗੇ, ਉਹਨਾਂ ਕੋਲ ਸਾਡੀ ਅਪੀਲ ਹੈਗੀ ਕਿ ਇਹਨਾਂ ਛੇ ਮੈਂਬਰਾਂ ਨੂੰ ਪੂਰਾ ਸਹਿਯੋਗ ਦੇਣ ਔਰ ਉਹਨਾਂ ਦੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਕੋਲੋਂ ਪੂਰਾ ਫਾਇਦਾ ਉਠਾਉਣ।
ਹੀ ਵਿਅਕਤੀ।